ਹਾਂਜੀ, ਆਪਾਂ ਰਿਸ਼ਤਾ ਲੈ ਕੇ ਆਏ ਹਾਂ ਮੋਗਾ ਏਰੀਆ ਲੜਕੇ ਦਾ। ਜੱਟ ਸਿੱਖ ਪਰਿਵਾਰ ਦਾ ਹੀ ਲੜਕਾ ਹੈ ਜੀ। ਜਨਮ ਡੇਟ ਹੈ ਜੀ ਤਰਾਨਵੇਂ ਤੇ ਲੜਕੇ ਦੀ ਹਾਈਟ ਹੈ ਜੀ ਪੰਜ ਛੇ। ਸਟੱਡੀ ਕੀਤੀ ਹੈ ਜੀ ਲੜਕੇ ਨੇ ਪਲੱਸ ਟੂ। ਇਹ ਦੋ ਭਰਾ ਤੇ ਇੱਕ ਭੈਣ ਹੈ ਜੀ। ਇਹ ਤਿੰਨੇ ਭੈਣ ਭਰਾ ਬਾਹਰ ਨੇ ਤੇ ਦੋ ਭੈਣ ਭਰਾ ਇਹਨਾਂ ਦੇ ਮੈਰਿਡ ਆ। ਗੋਤ ਇਹਨਾਂ ਦਾ ਬਰਾੜ ਹੈ ਜੀ। ਲੜਕਾ ਪੱਗ ਬੰਨ੍ਹਦਾ। ਦੋਨਾਂ ਭਰਾਵਾਂ ਨੂੰ ਟੋਟਲ ਸੋਲਾਂ ਕਿੱਲੇ ਜ਼ਮੀਨ ਆਉਂਦੀ ਹੈ। ਇਹ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਪੀਆਰ ਦੀ ਲੜਕੇ ਦੀ ਫਾਈਲ ਲੱਗੀ ਹੋਈ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਪਹਿਲ ਇਹ ਕੈਨੇਡਾ ਦੀ ਪੀਆਰ ਲੜਕੀ ਨੂੰ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਸਟੱਡੀ ਬੀਐਸਸੀ ਨਰਸਿੰਗ 'ਚ ਜੀਐਨਐਮ ਕੀਤੀ ਹੋਵੇ ਜੀ। ਜਿਸ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਫਾਈਲ ਨੰਬਰ ਅੱਠ ਸੌ ਨੌ ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।